ਬਸ ਇਹ ਗੱਲਾਂ ਇੱਕ ਵਾਰ ਸੁਣ ਲਓ, ਤੁਹਾਨੂੰ ਪੂਰੀ ਜ਼ਿੰਦਗੀ ਜਵਾਨ ਦੇ ਨਾਲ ਸਿਹਤਮੰਦ ਵੀ ਰੱਖਣਗੀਆਂ। ਨੰਬਰ ਇੱਕ, ਇਮਲੀ ਕੱਚੀ ਹੋਵੇ ਜਾਂ ਪੱਕੀ, ਦੋਨੋਂ ਹੀ ਸਿਹਤ ਲਈ ਕਾਫੀ ਫਾਇਦੇਮੰਦ ਹਨ। ਇਹ ਜੋੜਾਂ ਦਾ ਦਰਦ ਦੂਰ ਕਰਨ ਲਈ ਵੀ ਕਾਫੀ ਫਾਇਦੇਮੰਦ ਹੈ। ਇਸ ਦਾ ਸੇਵਨ ਸੀਮਤ ਮਾਤਰਾ ਵਿੱਚ ਹੀ ਕਰਨਾ ਚਾਹੀਦਾ ਹੈ। ਨੰਬਰ ਦੋ, ਜੇਕਰ ਤੁਹਾਨੂੰ ਬਾਰ-ਬਾਰ ਪਿਸ਼ਾਬ ਦੀ ਸਮੱਸਿਆ ਹੋ ਰਹੀ ਹੈ ਤਾਂ ਤੁਸੀਂ ਪਾਣੀ ਵਿੱਚ ਦੋ ਚਮਚ ਆਮਲੇ ਦਾ ਰਸ ਮਿਕਸ ਕਰਕੇ ਪੀ ਸਕਦੇ ਹੋ ਤੇ ਨਾਲ ਹੀ ਰੋਜ਼ਾਨਾ ਦਹੀਂ ਦਾ ਸੇਵਨ ਵੀ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਤਿੰਨ, ਗਰਮ ਪਾਣੀ ਵਿੱਚ ਇਲਾਇਚੀ ਪਾਊਡਰ ਮਿਲਾ ਕੇ ਪੀਣ ਨਾਲ ਤੁਹਾਡੀ ਸਰੀਰਕ ਥਕਾਵਟ ਬਿਲਕੁਲ ਦੂਰ ਹੋ ਜਾਂਦੀ ਹੈ। ਨੰਬਰ ਚਾਰ, ਜੇਕਰ ਤੁਹਾਡੇ ਸਰੀਰ ਨੂੰ ਕਮਜ਼ੋਰੀ ਮਹਿਸੂਸ ਹੋਣ ਲੱਗੇ ਤਾਂ ਦੁੱਧ ਵਿੱਚ ਦੋ ਖੰਜੂਰਾਂ ਉਬਾਲ ਕੇ ਪੀ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਪੰਜ, ਜੇਕਰ ਤੁਸੀਂ ਤਿਲ ਦੇ ਤੇਲ ਵਿੱਚ ਕਾਲੀ ਮਿਰਚ ਨੂੰ ਗਰਮ ਕਰਕੇ ਆਪਣੀਆਂ ਮਾਸਪੇਸ਼ੀਆਂ ਦੀ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਜੋੜਾਂ ਦੇ ਦਰਦ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ ਛੇ, ਜੇਕਰ ਪੇਟ ਵਿੱਚ ਜਲਨ ਹੋ ਰਹੀ ਹੋਵੇ, ਦਿਲ ਘਬਰਾ ਰਿਹਾ ਹੋਵੇ, ਜੀ ਕੱਚਾ ਹੋਵੇ ਤਾਂ ਨਿੰਬੂ ਪਾਣੀ ਬਣਾ ਕੇ ਉਸ ਨੂੰ ਹੌਲੀ-ਹੌਲੀ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਸੱਤ, ਜੇਕਰ ਤੁਸੀਂ ਸ਼ਹਿਦ ਨੂੰ ਦੇਖਣਾ ਚਾਹੁੰਦੇ ਹੋ ਕਿ ਸ਼ਹਿਦ ਅਸਲੀ ਹੈ ਜਾਂ ਨਕਲੀ ਤਾਂ ਸੀਖਾਂ ਦੀ ਤੀਲ ਉੱਪਰ ਸ਼ਹਿਦ ਲਗਾ ਕੇ ਉਸ ਨੂੰ ਜਲਾ ਕੇ ਦੇਖੋ। ਜੇਕਰ ਤੁਰੰਤ ਜਲ ਜਾਵੇ ਤਾਂ ਇਹ ਅਸਲੀ ਹੈ, ਨਹੀਂ ਤਾਂ ਇਹ ਨਕਲੀ ਹੈ। ਨੰਬਰ ਅੱਠ, ਜੇਕਰ ਬੀਪੀ ਦੀ ਸਮੱਸਿਆ ਹੋਵੇ, ਖੂਨ ਦੀ ਕਮੀ ਹੋਵੇ, ਖਰਾਬ ਕੋਲੇਸਟ੍ਰੋਲ, ਪਾਚਨ ਤੰਤਰ ਦੀ ਸਮੱਸਿਆ, ਹੱਡੀਆਂ ਕਮਜ਼ੋਰ ਹੋਣ, ਲੀਵਰ ਨੂੰ ਸਾਫ਼ ਕਰਨ ਲਈ, ਐਨਰਜੀ ਨੂੰ ਪੈਦਾ ਕਰਨ ਲਈ ਰੋਜ਼ਾਨਾ ਇੱਕ ਗਲਾਸ ਚੁਕੰਦਰ ਦਾ ਜੂਸ ਪੀਣਾ ਸ਼ੁਰੂ ਕਰ ਦੇਵੋ, ਬਹੁਤ ਲਾਭ ਮਿਲੇਗਾ। ਨੰਬਰ ਨੌਂ, ਰੋਜ਼ਾਨਾ ਯੋਗਾ ਕਰਨਾ ਸਰੀਰ ਸਿਹਤਮੰਦ ਦੇ ਨਾਲ-ਨਾਲ ਜਵਾਨ ਰਹਿੰਦਾ, ਨਾਲ ਹੀ ਹਮੇਸ਼ਾ ਫਿੱਟ ਫਾਟ ਵੀ ਰਹਿੰਦਾ ਹੈ। ਨੰਬਰ ਦਸ, ਰੋਜ਼ਾਨਾ ਅਦਰਕ ਦਾ ਛੋਟਾ ਜਿਹਾ ਟੁਕੜਾ ਚਬਾਉਣ ਨਾਲ ਸਰੀਰ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਹਨ। ਨੰਬਰ ਗਿਆਰਾਂ, ਜੇਕਰ ਤੁਸੀਂ ਆਪਣੇ ਹੱਥਾਂ ਦੀ ਢਿੱਲੀ ਪਈ ਸਕਿਨ ਨੂੰ ਸਹੀ ਕਰਨਾ ਚਾਹੁੰਦੇ ਹੋ ਤਾਂ ਇਸ ਉੱਪਰ ਰੋਜ਼ਾਨਾ ਨਾਰੀਅਲ ਤੇਲ, ਐਲੋਵੇਰਾ ਜੈਲ ਅਤੇ ਵਿਟਾਮਿਨ ਈ ਦੀ ਮਾਲਿਸ਼ ਆਪਣੇ ਹੱਥਾਂ ਉੱਪਰ ਕਰੋ। ਨੰਬਰ ਬਾਰਾਂ, ਆਲੂ ਨੂੰ ਕੱਟ ਕੇ ਹਮੇਸ਼ਾ ਠੰਡੇ ਪਾਣੀ ਵਿੱਚ ਰੱਖੋ, ਇਸ ਨਾਲ ਕਦੇ ਵੀ ਖਰਾਬ ਨਹੀਂ ਹੋਣਗੇ ਤੇ ਨਾਲੇ ਹੀ ਕਾਲੇ ਵੀ ਨਹੀਂ ਪੈਣਗੇ। ਨੰਬਰ ਤੇਰਾਂ, ਜਿਹੜੇ ਲੋਕ ਰੋਜ਼ਾਨਾ ਦਹੀਂ ਦਾ ਸੇਵਨ ਕਰਦੇ ਨੇ ਉਹਨਾਂ ਦੇ ਬਾਥਰੂਮ ਵਿੱਚ ਕਦੇ ਵੀ ਇਨਫੈਕਸ਼ਨ ਦੀ ਸਮੱਸਿਆ ਨਹੀਂ ਰਹਿੰਦੀ। ਨੰਬਰ ਚੌਦਾਂ, ਖਾਲੀ ਪੇਟ ਜੇਕਰ ਤੁਸੀਂ ਉਲਟਾ ਲਮਕਦੇ ਹੋ ਤਾਂ ਇਸ ਨਾਲ ਤੁਹਾਡਾ ਕੱਦ ਵਧਣ ਲੱਗ ਜਾਵੇਗਾ। ਨੰਬਰ ਪੰਦਰਾਂ, ਖਾਲੀ ਪੇਟ ਨਾਰੀਅਲ ਪਾਣੀ ਪੀਣ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਦੂਰ ਹੋ ਜਾਂਦੇ ਹਨ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਸੋਲਾਂ, ਮੇਥੀ ਦਾ ਸਾਗ ਖਾਣ ਨਾਲ ਖੂਨ ਪਤਲਾ ਹੁੰਦਾ, ਨਾਲ ਹੀ ਜੇਕਰ ਤੁਸੀਂ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਮੇਥੀ ਦਾ ਸਾਗ ਬਣਾ ਕੇ ਖਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਸਤਾਰਾਂ, ਕਦੇ ਵੀ ਕੌੜੇ ਬਦਾਮਾਂ ਦਾ ਸੇਵਨ ਨਾ ਕਰੋ, ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਨੁਕਸਾਨ ਹੋਣਗੇ। ਜੇਕਰ ਤੁਸੀਂ ਬਾਂਸ ਦੇ ਡੰਡੇ ਨੂੰ ਆਪਣੇ ਮੋਢਿਆਂ ਉੱਪਰ ਰੱਖ ਲੈਂਦੇ ਹੋ ਤਾਂ ਇਸ ਨਾਲ ਸਰਵਾਈਕਲ ਤੋਂ ਆਰਾਮ ਪਾਇਆ ਜਾ ਸਕਦਾ ਹੈ।
ਨੰਬਰ ਅਠਾਰਾਂ, ਸਿਰ ਦਰਦ ਹੋਣ ਤੇ ਨਿੰਬੂ ਨੂੰ ਕੱਟ ਕੇ ਆਪਣੇ ਮੱਥੇ ਉੱਪਰ ਮਲ ਲਓ, ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ ਉੱਨੀ, ਜੇਕਰ ਤੁਸੀਂ ਆਪਣੇ ਬੁੱਲ੍ਹਾਂ ਨੂੰ ਕੁਦਰਤੀ ਤੌਰ ਤੇ ਗੁਲਾਬੀ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਉੱਪਰ ਰੋਜ਼ਾਨਾ ਚੁਕੰਦਰ ਦਾ ਰਸ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਵੀਹ, ਰਾਤ ਦੇ ਸਮੇਂ ਕਦੇ ਵੀ ਚੌਲਾਂ ਦਾ, ਪਿਆਜ਼ ਦਾ ਸੇਵਨ ਨਾ ਕਰੋ, ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਇੱਕੀ, ਜੇਕਰ ਤੁਸੀਂ ਆਪਣੇ ਚਿਹਰੇ ਦੀ ਨਮੀ ਨੂੰ ਹਮੇਸ਼ਾ ਸਹੀ ਰੱਖਣਾ ਚਾਹੁੰਦੇ ਹੋ ਤਾਂ ਦੁੱਧ ਵਿੱਚ ਬਦਾਮ ਪੀਸ ਕੇ ਪੈਕ ਤਿਆਰ ਕਰਕੇ ਆਪਣੇ ਚਿਹਰੇ ਉੱਪਰ ਲਗਾ ਲਓ। ਨੰਬਰ ਬਾਈ, ਜੇਕਰ ਤੁਸੀਂ ਵਾਲਾਂ ਦੀ ਗਰੋਥ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਪਿਆਜ਼ ਅਤੇ ਨਾਰੀਅਲ ਤੇਲ ਦਾ ਬਣਿਆ ਹੋਇਆ ਮਾਸਕ ਆਪਣੇ ਵਾਲਾਂ ਵਿੱਚ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਤੇਈ, ਜੇਕਰ ਤੁਸੀਂ ਜਲਦੀ ਅਤੇ ਸਵੇਰੇ ਸਵੇਰੇ ਉੱਠ ਜਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਜ਼ਿਆਦਾ ਐਨਰਜੀ ਰਹਿੰਦੀ ਹੈ ਤੇ ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ ਚੌਵੀ, ਜੇਕਰ ਤੁਹਾਨੂੰ ਹੱਡੀਆਂ ਜੋੜਾਂ ਵਿੱਚ ਦਰਦ ਰਹਿਣ ਦੀ ਸਮੱਸਿਆ ਰਹਿੰਦੀ ਹੈ ਤਾਂ ਸੋਇਆਬੀਨ ਦਾ ਸੇਵਨ ਕਰੋ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਪੱਚੀ, ਪੇਟ ਦੀਆਂ ਬਿਮਾਰੀਆਂ ਤੋਂ ਬਚਣ ਲਈ ਮੂਲੀ ਉੱਪਰ ਕਾਲਾ ਨਮਕ ਜਾਂ ਫਿਰ ਕਾਲੀ ਮਿਰਚ ਲਗਾ ਕੇ ਖਾ ਲਓ, ਇਸ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ ਛੱਬੀ, ਕਦੇ ਵੀ ਆਪਣੇ ਹੰਝੂਆਂ ਨੂੰ ਨਾ ਰੋਕੋ, ਇਸ ਨਾਲ ਗੁੱਸਾ, ਬਲੱਡ ਪ੍ਰੈਸ਼ਰ ਦੀ ਸਮੱਸਿਆ ਦੇ ਅਸੀਂ ਸ਼ਿਕਾਰ ਹੋ ਸਕਦੇ ਹਾਂ। ਨੰਬਰ ਸਤਾਈ, ਵਜ਼ਨ ਘਟਾਉਣ ਲਈ ਤੁਸੀਂ ਲੌਕੀ ਦੇ ਜੂਸ ਵਿੱਚ ਕਾਲਾ ਨਮਕ, ਪੁਦੀਨੇ ਦੇ ਪੱਤੇ ਤੇ ਜੀਰਾ ਮਿਲਾ ਕੇ ਪੀਣਾ ਸ਼ੁਰੂ ਕਰ ਦੇਵੋ, ਇਸ ਨਾਲ ਵਜ਼ਨ ਘੱਟ ਹੋਣ ਲੱਗ ਜਾਵੇਗਾ। ਨੰਬਰ ਅਠਾਈ, ਜੇਕਰ ਤੁਸੀਂ ਲਗਾਤਾਰ ਤੀਹ ਦਿਨ ਇੱਕ ਚਮਚ ਜੀਰੇ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਸਵੇਰੇ ਇਸ ਵਿੱਚ ਸ਼ਹਿਦ ਮਿਲਾ ਕੇ ਖਾ ਲਓ, ਇਸ ਨਾਲ ਤੁਹਾਡੇ ਸਰੀਰ ਅੰਦਰ ਜਮ੍ਹਾਂ ਹੋਈ ਸਾਰੀ ਗੰਦਗੀ ਸਾਫ਼ ਹੋ ਜਾਵੇਗੀ ਤੇ ਨਾਲ ਹੀ ਸਰੀਰ ਦਾ ਵਜ਼ਨ ਵੀ ਸਹੀ ਹੋਣ ਲੱਗ ਜਾਵੇਗਾ। ਨੰਬਰ ਉਨੱਤੀ, ਜ਼ਿਆਦਾ ਚਿੰਤਾ ਕਰਨੀ ਤੁਹਾਡੇ ਪੇਟ ਨੂੰ ਕਮਜ਼ੋਰ ਕਰ ਦੇਵੇਗੀ। ਜ਼ਿਆਦਾ ਤਣਾਅ ਦਿਮਾਗ ਨੂੰ, ਦਿਲ ਨੂੰ ਕਮਜ਼ੋਰ ਕਰਦਾ ਹੈ। ਗੁੱਸਾ ਤੁਹਾਡੇ ਲੀਵਰ ਅਤੇ ਕਿਡਨੀ ਨੂੰ ਕਮਜ਼ੋਰ ਕਰ ਸਕਦਾ ਹੈ। ਨੰਬਰ ਤੀਹ, ਜੇਕਰ ਤੁਸੀਂ ਰੋਜ਼ਾਨਾ ਨਿੰਮ ਦੇ ਪੱਤੇ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਹਮੇਸ਼ਾ ਲਈ ਬਚੇ ਰਹੋਗੇ। ਨੰਬਰ ਇਕੱਤੀ, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਮੇ ਸੰਘਣੇ ਕਰਨਾ ਚਾਹੁੰਦੇ ਹੋ ਤਾਂ ਵਾਲਾਂ ਵਿੱਚ ਐਲੋਵੇਰਾ ਜੈਲ ਨੂੰ ਪਾਣੀ ਵਿੱਚ ਮਿਕਸ ਕਰਕੇ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਬੱਤੀ, ਜੇਕਰ ਤੁਹਾਡਾ ਵਜ਼ਨ ਨਹੀਂ ਵੱਧ ਰਿਹਾ ਤਾਂ ਤੁਸੀਂ ਅਖਰੋਟ, ਕੇਲਾ, ਸੇਬ, ਬਦਾਮ ਦਾ ਸੇਵਨ ਕਰ ਸਕਦੇ ਹੋ ਤਾਂ ਇਸ ਨਾਲ ਲਾਭ ਮਿਲੇਗਾ। ਨੰਬਰ ਤੇਤੀ, ਜੇਕਰ ਚੱਕਰ ਆ ਰਹੇ ਹੋਣ ਤਾਂ ਇੱਕ ਘੁੱਟ ਪਾਣੀ ਨਾਲ ਇੱਕ ਛੋਟੀ ਇਲਾਇਚੀ ਨੂੰ ਪਹਿਲਾਂ ਮੂੰਹ ਵਿੱਚ ਰੱਖੋ, ਫਿਰ ਚਬਾ ਕੇ ਖਾ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਚੌਂਤੀ, ਜੇਕਰ ਸਵੇਰ ਦੇ ਸਮੇਂ ਦਾਲਚੀਨੀ ਦੀ ਚਾਹ ਬਣਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਵਧੇ ਹੋਏ ਵਜ਼ਨ ਨੂੰ ਬਹੁਤ ਹੀ ਆਸਾਨੀ ਨਾਲ ਘੱਟ ਕਰ ਸਕਦੇ ਹੋ। ਨੰਬਰ ਪੈਂਤੀ, ਜੇਕਰ ਤੁਸੀਂ ਸਵੇਰ ਦੇ ਸਮੇਂ ਜ਼ਿਆਦਾ ਮਿੱਠਾ ਖਾਂਦੇ ਹੋ ਜਾਂ ਖਾਲੀ ਪੇਟ ਖਾਂਦੇ ਹੋ ਤਾਂ ਇਸ ਨਾਲ ਸ਼ੂਗਰ ਵਧਣ ਲੱਗ ਜਾਂਦਾ। ਦਾਲਚੀਨੀ ਦਾ ਸੇਵਨ ਰੋਜ਼ਾਨਾ ਕਰਨਾ ਯਾਦ ਸ਼ਕਤੀ ਵਧਣ ਲੱਗ ਜਾਂਦੀ ਹੈ। ਨੰਬਰ ਛੱਤੀ, ਜਵਾਨੀ ਨੂੰ ਹਮੇਸ਼ਾ ਬਰਕਰਾਰ ਰੱਖਣ ਲਈ ਸਵੇਰ ਦੇ ਸਮੇਂ ਖਾਲੀ ਪੇਟ ਲਾਲ ਸੇਬ ਦਾ ਰਸ ਪੀਣ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ ਸੈਂਤੀ, ਧਰਤੀ ਤੇ ਬੈਠ ਕੇ ਜਿਹੜੇ ਲੋਕ ਖਾਣਾ ਖਾਂਦੇ ਉਹਨਾਂ ਦਾ ਪੇਟ ਹਮੇਸ਼ਾ ਸਹੀ ਰਹਿੰਦਾ, ਨਾਲ ਹੀ ਖਾਣਾ ਵੀ ਆਸਾਨੀ ਨਾਲ ਪਚ ਜਾਂਦਾ ਹੈ। ਨੰਬਰ ਅਠੱਤੀ, ਖਾਣਾ ਖਾਣ ਸਮੇਂ ਹਮੇਸ਼ਾ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਤੁਹਾਡੀ ਚੱਪ ਮਾਰੀ ਹੋਣੀ ਚਾਹੀਦੀ ਹੈ, ਜੇਕਰ ਤੁਸੀਂ ਖਾਣੇ ਨੂੰ ਸਹੀ ਤਰੀਕੇ ਨਾਲ ਹਾਜ਼ਮ ਕਰਨਾ ਚਾਹੁੰਦੇ ਹੋ।
ਨੰਬਰ ਉਨਤਾਲੀ, ਜ਼ਿਆਦਾ ਸ਼ਰਾਬ ਦਾ ਸੇਵਨ ਕਰਨਾ ਤੁਹਾਡਾ ਲੀਵਰ ਖਰਾਬ ਹੋ ਸਕਦਾ, ਨਾਲ ਹੀ ਹੋਰ ਵੀ ਕਈ ਰੋਗਾਂ ਦੇ ਤੁਸੀਂ ਸ਼ਿਕਾਰ ਹੋ ਸਕਦੇ ਹੋ। ਨੰਬਰ ਚਾਲੀ, ਸੂਜੀ ਦਾ ਸੇਵਨ ਹਰ ਮਰਦ ਔਰਤ ਨੂੰ ਜ਼ਰੂਰ ਕਰਨਾ ਚਾਹੀਦਾ, ਇਸ ਨਾਲ ਸਰੀਰ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ ਇਕਤਾਲੀ, ਜੇਕਰ ਤੁਸੀਂ ਲੱਕੜ ਦੀ ਅੱਗ ਉੱਪਰ ਖਾਣਾ ਬਣਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਲਾਭ ਮਿਲਦੇ ਹਨ। ਨੰਬਰ ਬਿਆਲੀ, ਖੀਰੇ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ, ਇਸ ਨਾਲ ਜਲਦੀ ਖਰਾਬ ਹੋ ਜਾਂਦਾ, ਨਾਲ ਹੀ ਸਿਹਤ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ। ਖੀਰੇ ਨੂੰ ਹਮੇਸ਼ਾ ਆਪਣੇ ਕਮਰੇ ਦੇ ਤਾਪਮਾਨ ਅੰਦਰ ਹੀ ਰੱਖੋ, ਇਸ ਨਾਲ ਉਹ ਸੇਫ ਰਹਿੰਦਾ ਹੈ। ਨੰਬਰ ਤਰਤਾਲੀ, ਜੇਕਰ ਤੁਸੀਂ ਟਮਾਟਰ ਨੂੰ ਆਪਣੇ ਖਾਣੇ ਵਿੱਚ ਜ਼ਿਆਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਗੁਰਦੇ ਦੀ ਪੱਥਰੀ ਹੋ ਸਕਦੀ ਹੈ। ਨੰਬਰ ਚੁਤਾਲੀ, ਜ਼ਿਆਦਾ ਖੱਟੀਆਂ ਚੀਜ਼ਾਂ ਖਾਣ ਨਾਲ ਸਰੀਰ ਨੂੰ ਨੁਕਸਾਨ ਹੀ ਹੁੰਦੇ ਨੇ। ਡਾਰਕ ਚਾਕਲੇਟ ਖਾਣ ਨਾਲ ਦਿਲ ਸਿਹਤਮੰਦ ਰਹਿੰਦਾ ਹੈ। ਨੰਬਰ ਪੰਤਾਲੀ, ਜਵਾਨੀ ਨੂੰ ਹਮੇਸ਼ਾ ਬਰਕਰਾਰ ਰੱਖਣ ਲਈ ਚਣੇ ਦੀ ਦਾਲ ਵਿੱਚ ਸੌਂਫ ਮਿਲਾ ਕੇ ਖਾਣੀ ਚਾਹੀਦੀ ਹੈ। ਸਾਗ ਵਿੱਚ ਹਮੇਸ਼ਾ ਲਸਣ ਦਾ ਸੇਵਨ ਜ਼ਿਆਦਾ ਕਰੋ, ਇਸ ਨਾਲ ਇਸ ਦਾ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਨੰਬਰ ਛਿਆਲੀ, ਜੇਕਰ ਤੁਹਾਡੇ ਸਰੀਰ ਅੰਦਰ ਵਿਟਾਮਿਨ ਬੀ ਬਾਰਾਂ ਦੀ ਕਮੀ ਆ ਤਾਂ ਤੁਸੀਂ ਦੁੱਧ ਵਿੱਚ ਦੋ ਖੰਜੂਰਾਂ ਉਬਾਲ ਕੇ ਪੀ ਲਓ, ਇਸ ਨਾਲ ਬਹੁਤ ਫਾਇਦਾ ਮਿਲਦਾ ਹੈ। ਨੰਬਰ ਸੰਤਾਲੀ, ਜੇਕਰ ਤੁਸੀਂ ਕੱਪੜਿਆਂ ਵਿੱਚ ਥੋੜ੍ਹਾ ਜਿਹਾ ਸਿਰਕਾ ਪਾ ਦਿੰਦੇ ਹੋ ਤਾਂ ਇਸ ਨਾਲ ਕੱਪੜਿਆਂ ਦੀ ਚਮਕ ਹਮੇਸ਼ਾ ਬਰਕਰਾਰ ਰਹਿੰਦੀ ਹੈ। ਨੰਬਰ ਅਠਤਾਲੀ, ਗਰਭਵਤੀ ਔਰਤਾਂ ਨੂੰ ਕਦੇ ਵੀ ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਸਰੀਰ ਨੂੰ ਤੇ ਬੱਚੇ ਨੂੰ ਨੁਕਸਾਨ ਹੀ ਹੁੰਦੇ ਹਨ। ਨੰਬਰ ਉਣੰਜਾ, ਜੇਕਰ ਪੇਟ ਅੰਦਰ ਕੀੜੇ ਹੋਣ ਤਾਂ ਦਹੀਂ ਵਿੱਚ ਕਾਲੀ ਮਿਰਚ ਪਾ ਕੇ ਖਾਣ ਨਾਲ ਕੀੜੇ ਖਤਮ ਹੋ ਸਕਦੇ ਨੇ, ਇਸ ਲਈ ਦਵਾਈ ਦੀ ਜਗ੍ਹਾ ਬੱਚੇ ਨੂੰ ਕਾਲੀ ਮਿਰਚ ਦਹੀਂ ਵਿੱਚ ਪਾ ਕੇ ਹੀ ਦੇ ਦਿਓ। ਨੰਬਰ ਪੰਜਾਹ, ਰੋਜ਼ਾਨਾ ਸਵੇਰੇ ਦਸ ਮਿੰਟ ਦੀ ਸੈਰ ਕਰਨਾ ਸਰੀਰ ਦੇ ਬਹੁਤ ਸਾਰੇ ਰੋਗ ਦੂਰ ਹੋ ਜਾਂਦੇ ਨੇ, ਨਾਲ ਹੀ ਸਰੀਰ ਵੀ ਫਿੱਟ ਰਹਿੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।